ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਅੱਜ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ ਜਾਰਜੱਟ ਦੇ ਟੈਵੀ ਦੇ ਤੇ ਵਿੱਚ ਹੀ ਜਿੰਮੀ ਚੂ ਪਈ ਹੈ, ਵਿੱਚ ਹੀ ਜਾਰਜੱਟ ਕਾਟਨ ਪਈ ਹੈ, ਉਹਦੇ ਕੱਟ ਪੀਸ ਤੇ ਕੱਟ ਪੀਸਾਂ ਦੇ ਰੇਟ ਦੇ ਆਪਣੇ ਕੋਲੇ ਇੱਕ ਟਾਈ ਡਾਈ ਦੇ ਪਿਓਰ ਜਾਰਜੱਟ ਦੇ ਸੂਟ ਆਏ ਹੋਏ ਆ ਜੀ। ਆਹ ਦੇਖੋ ਜੀ, ਇਹ ਵੱਡੇ ਪਣੇ ਜਾਂ 3.5 ਦਾ ਸੂਟ ਬਣਦਾ ਜੀ। ਇਹ ਆ ਗਿਆ ਜੀ ਪੈਰਟ, ਪਰਪਲ ਜਿਹਾ ਤੇ ਇੱਕ ਨੀਲਾ ਜਿਹਾ। ਇਹ ਆਪਣੇ ਕੋਲੇ ਜਾਰਜੱਟ ਆ ਚੁੱਕੀ ਆ, ਬਹੁਤ ਸੌਫਟ ਜਾਰਜੱਟ ਆ, ਲੜਦੀ ਨਹੀਂ, ਚੁਭਦੀ ਨਹੀਂ। 3.5 ਦੀ ਕੱਟ ਹੈ ਪੂਰੇ ਸੂਟ ਦੀ, ਸਿਰਫ 250 ਰੁਪਏ ਵਿੱਚ ਇਹ ਰਹਿਣਗੇ ਜੀ। ਆ ਦੇਖੋ ਜੀ, ਇਹ ਓਨਲੀ 250 ਰੁਪਏ ਵਿੱਚ ਰਹਿਣਗੇ, ਜਿਹੜੇ ਮਰਜ਼ੀ ਲੈ ਸਕਦੇ ਹੋ ਤੁਸੀਂ। ਇਹਦੇ ਵਿੱਚ ਸਿਰਫ ਆਪਣੇ ਕੋਲੇ ਜੀ ਦੋ ਹੀ ਕਲਰ ਆਏ ਹੋਏ ਆ ਟਾਈ ਡਾਈ ਦੇ, ਥਾਣ ਪੂਰੇ ਵੱਡੇ ਆਏ ਹੋਏ ਆ। ਆ ਲਓ ਜੀ, ਆ ਲਓ ਜੀ, ਆ ਦੇਖੋ ਜੀ, ਇਹਦੇ ਵਿੱਚ ਆ ਰੰਗ ਨੇ। ਆ ਦੇਖੋ ਜੀ, ਇਹ ਟਾਈ ਡਾਈ ਦਾ ਕਲਰ ਹੈ ਜੀ, ਪਿਓਰ ਜਾਰਜੱਟ ਹੈ ਜੀ, ਲੜਨ ਚੁਭਣ ਵਾਲੀ ਜਾਂ ਆਕੜੀ ਜੀ ਜਾਰਜੱਟ ਨਹੀਂ, ਸੌਫਟ ਹੈ ਬਿਲਕੁਲ ਚੁੰਨੀ ਦੀ ਤਰ੍ਹਾਂ। ਆ ਦੇਖੋ ਜੀ, ਇਹਦੀ ਕੀਮਤ ਹੈ ਸੀ 250 ਰੁਪਏ। 250 ਰੁਪਏ ਦੇ ਵਿੱਚ ਤੁਹਾਨੂੰ 3.5 ਦਾ ਸੂਟ ਮਿਲ ਜੂ। ਤੁਸੀਂ ਇਹਦੀ ਅੰਬਰੇਲਾ ਕੱਟ ਫਰਾਕ ਵੀ ਬਣਾ ਸਕਦੇ ਹੋ, ਸਿੰਪਲ ਸੂਟ ਵੀ ਬਣਾ ਸਕਦੇ ਹੋ ਤੇ ਬਲਾਂ ਵਾਲੀ ਫਰਾਕ ਸੂਟ ਵੀ ਬਣਾ ਸਕਦੇ ਹੋ, ਕਿਉਂਕਿ ਇਹਦਾ ਪਨਾ ਖੁੱਲ੍ਹਾ ਹੈ ਜੀ। ਇੱਕ ਆ ਗਈਆਂ ਜੀ ਆਹ, ਇਹ ਟੈਵੀ ਦੀ ਤਰ੍ਹਾਂ ਜਾਰਜੱਟ ਹੁੰਦੀ ਹੈ, ਇਹ ਵੀ ਬਹੁਤ ਸੌਫਟ ਹੈ, ਬਹੁਤ ਵਧੀਆ ਡਿਜ਼ਾਈਨ ਹੈ ਜੀ। ਆਹ ਦੇਖੋ, ਸਿਰਫ ਤੇ ਸਿਰਫ 200 ਦੀ ਸ਼ਰਟ ਹੈ ਜੀ ਇਹ, ਸਿਰਫ 200 ਦੀ ਸ਼ਰਟ। ਆਹ ਦੇਖੋ ਜੀ, ਓਨਲੀ 200 ਦੀ ਸ਼ਰਟ ਹੈ, ਜਿਹੜੀ ਮਰਜ਼ੀ ਲਓ। ਇਹ ਸ਼ਰਟਾਂ ਸਮਝ ਮਿਕਸ ਆ ਜੂ, ਮਿਕਸ ਆਉਣਗੀਆਂ ਜੀ, ਵਿੱਚ ਹੀ ਜਾਰਜੱਟ, ਜਿੱਦਾਂ ਸਾਡੇ ਕੋਲੇ ਆ ਵਿੱਚ ਪਲੇਨ ਦੇ ਵੀ ਜਾਰਜੱਟ ਦੇ ਵੀ ਪੀਸ ਆਏ ਹੋਏ ਆ, ਪਰ ਫਿਰ ਉਹ 'ਤੇ ਟਾਈਮ ਬਾਹਲਾ ਲੱਗ ਜੂਗਾ ਨਾ। ਵਿੱਚ ਹੀ ਟਾਈ ਦੇ, ਵਿੱਚ ਹੀ ਜਾਰਜੱਟ, ਵਿੱਚ ਹੀ ਜਿੰਮੀ ਚੂ। ਆਹ ਦੇਖੋ ਜੀ, ਆ ਗਿਆ ਜੀ, ਬਹੁਤ ਸੋਹਣਾ ਪੀਸ ਹੈ ਜੀ। ਆਹ ਦੇਖੋ, ਟੈਵੀ ਜਾਰਜੱਟ ਦਾ ਵੀ 1.75 ਦੀ ਕੱਟ ਹੁੰਦੀ ਹੈ ਜੀ ਪੀਸ ਦੀ, ਵੱਡੇ ਪਣੇ 'ਚ, 60 ਪਣੇ 'ਚ। ਦੇਖੋ ਜੀ, ਓਨਲੀ 200 ਦਾ ਪੀਸ ਆ ਗਿਆ ਜੀ ਜਿੰਮੀ ਚੂ ਦਾ। ਇਹ ਸਮਝ 1.75 ਦੋ ਦੀ ਆ ਜਾਂਦਾ ਜੀ, ਸ਼ਰਟ ਪੂਰੀ ਵਧੀਆ ਬਣਦੀ ਹੈ, ਵੱਡੇ ਪਣੇ 'ਚ ਹੈ ਜੀ। ਆਹ ਦੇਖੋ ਜੀ, ਜਿੰਮੀ ਚੂ ਦਾ ਪੀਸ ਜੀ। ਆਹ ਦੇਖੋ, ਸੌਫਟ ਹੈ ਜੀ, ਔਰਗੈਂਜੇ ਦੀ ਤਰ੍ਹਾਂ ਹੁੰਦੀ ਹੈ ਇਹ ਜਿੰਮੀ ਚੂ। ਆ ਲਓ ਜੀ, ਇੱਕ ਜਿੰਮੀ ਚੂ ਦੇ ਵਿੱਚ ਆ ਗਿਆ ਜੀ ਨੀਲਾ ਜਿਹਾ ਕਲਰ। ਇਹ ਸ਼ਾਇਦ ਦੋ ਹੀ ਪੀਸ ਨੇ ਮੇਰੇ ਹਿਸਾਬ ਨਾਲ, ਹਾਂ ਦੋ ਹੀ ਹੈ ਜੀ। ਆ ਲਓ ਜੀ, ਆ ਗਿਆ ਜੀ ਲੀਲਾ ਜਿਹਾ ਤੇ ਪਿੰਕ ਜਿਹਾ ਵੀ, ਰਾਇਲ ਬਲੂ ਜਿਹਾ, ਵਿੱਚ ਹੀ ਸਰਦਈ ਜਿਹਾ, ਫਰੋਜੀ ਜਿਹਾ, ਇਹ ਆ ਗਿਆ ਜੀ। ਤੁਹਾਨੂੰ ਪੀਸ ਮਿਲੂਗਾ ਜੀ ਇਹ ਸਿਰਫ 200 ਰੁਪਏ ਦਾ। ਵਧੀਆ ਵਾਲੇ ਪੀਸ ਹੈ ਵੀਰੇ, ਸੌਫਟ ਵਾਲੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾ ਰਹੀ ਹਾਂ। ਕੋਈ ਵੀ ਇਹਦੇ ਵਿੱਚ ਲੜਨ ਚੁਭਣ ਵਾਲੀ ਚੀਜ਼ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਨੇ ਵੀ ਕੱਪੜਾ ਲੜਦਾ ਜਾਂ ਚੁਭਦਾ, ਉੱਦਾਂ ਦਾ ਨਹੀਂ ਹੈਗਾ ਜੀ। ਆਹ ਵੀ ਜਿੰਮੀ ਚੂ ਹੈ ਜੀ, ਆ ਦੇਖੋ ਜੀ, ਇਹਦੇ ਵਿੱਚ ਲਾਈਨਿੰਗ ਬਣੀ ਹੋਈ ਹੈ, ਹਲਕੀ ਜਿਹੀ ਸ਼ਾਈਨਿੰਗ ਜਿਹੀ ਵਾਲੀ, ਇਦਾਂ ਦਾ ਡਿਜ਼ਾਈਨ ਹੈ ਜੀ। ਓਨਲੀ 200 ਦੀ ਸ਼ਰਟ ਹੈ ਜੀ। ਆ ਦੇਖੋ, ਇੱਕ ਇਹਦੇ ਵਿੱਚ ਆ ਗਿਆ ਜੀ ਡਿਜ਼ਾਈਨ ਰੈੱਡ ਔਰੇਂਜ ਜਿਹਾ, ਸਿਰਫ 200 ਦਾ ਪੀਸ ਹੈ ਜੀ ਇਹ ਸ਼ਰਟ ਦਾ। ਤੁਸੀਂ ਆਫ ਵਾਈਟ ਨਾਲ ਤੇ ਇਦਾਂ ਦੀ ਰੈੱਡ ਦੀ ਸਲਵਾਰ ਨਾਲ ਵੀ ਪਾ ਸਕਦੇ ਹੋ। ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਬਣਦੀ ਹੈ, ਜਾਣੀ ਕਿ ਇੱਕ ਨੰਬਰ ਬਣਦੀ ਹੈ ਇਹਨਾਂ ਦੀ ਫਿਟਿੰਗ ਹੁੰਦੀ ਹੈ ਜਿਹੜੀ। ਇੱਕ ਟੈਵੀ ਚ ਆ ਗਿਆ ਜੀ। ਕੱਲੀ ਵੀਡੀਓ ਬਣਾ ਰਹੀ ਹਾਂ ਜੀ, ਥੋੜ੍ਹਾ ਜਿਹਾ ਇਕੱਲੇ ਨੂੰ ਔਖਾ ਹੋ ਜਾਂਦਾ ਕਿ ਜਦੋਂ ਦੀਪੂ ਨਾਲ ਲੱਗਿਆ ਫਿਰ ਤਾਂ ਮੈਨੂੰ ਸੌਖਾ ਹੋ ਜਾਂਦਾ। ਆ ਲਓ ਜੀ, ਇੱਕ ਟੈਵੀ ਦੇ ਵਿੱਚ ਆ ਹੈ 200 ਦੀ ਸ਼ਰਟ, ਚਿੱਟੀ ਸਲਵਾਰ ਨਾਲ ਵੀ ਪਾ ਸਕਦੇ ਹੋ, ਪਿੰਕ ਨਾਲ ਵੀ ਪਾ ਸਕਦੇ ਹੋ। ਸਿਰਫ 200 ਦੀ ਸ਼ਰਟ, ਵੱਡੇ ਪਣੇ 'ਚ ਹੈ ਜੀ, 60 ਪਣੇ 'ਚ। ਪੀਸਾਂ ਦੀ ਕੱਲੀ ਨੂੰ ਵੀਡੀਓ ਬਣਾਉਣੀ ਬਹੁਤ ਔਖੀ ਲੱਗ ਰਹੀ ਹੈ ਜੀ। ਆ ਲਓ ਜੀ, ਇਹ ਵੀ ਟੈਵੀ ਜੋਰਜੱਟ ਜੀ ਹੈ, ਬਹੁਤ ਸੋਹਣੀ ਹੈ, ਸਿਰਫ 200 ਦੀ ਸ਼ਰਟ ਹੈ ਜੀ। ਸੌਫਟ ਹੈ, ਬਹੁਤ ਸੌਫਟ। ਆ ਦੇਖੋ ਜੀ, ਆ ਦੇਖੋ, ਲਾਈਨਿੰਗ ਵਾਲੀ ਜੋਰਜੱਟ ਹੈ ਇਹ, ਬਹੁਤ ਵਧੀਆ, ਪੂਰੀ ਵਧੀਆ ਜੀ। ਆਹ ਇਹਦਾ ਡਿਜ਼ਾਈਨ ਹੈ ਜੀ, ਹੁਣ ਜੇ ਮੈਂ ਡਿਜ਼ਾਈਨ ਗਲਤ ਦਿਖਾ ਰਹੀ ਹਾਂ, ਐਵੇਂ ਡਿਜ਼ਾਈਨ ਹੈ ਜੀ ਇਹਦਾ। ਆਹ ਦੇਖੋ ਜੀ, ਆਹ ਦੇਖੋ ਜੀ, ਇੱਕ ਟੈਵੀ ਦੇ ਵਿੱਚ ਔਰੇਂਜ ਪੀਸ ਆਇਆ ਜੀ। ਆਹ ਦੇਖੋ, ਬਿਲਕੁਲ ਔਰੇਂਜ ਪੀਸ ਹੈ ਜੀ। ਆਹ ਦੇਖੋ, ਬਾਕੀ ਹੁਣ ਚੱਲਣਗੇ ਜੀ ਥੋੜ੍ਹੇ ਜਿਹੇ ਜੋਰਜੱਟ ਦੇ ਪੀਸ। ਇਹ ਮਿਕਸ ਜਿਹੇ ਪੀਸ ਆ ਗਏ ਜੀ, ਵਿੱਚ ਹੀ ਜੋਰਜੱਟ ਆ। ਆਹ ਜੋਰਜੱਟ ਹੈ ਜੀ,
ਪਹਿਲੇ ਖੁਸ਼ਬੂ, ਖੁਸ਼ਬੂ,
ਆਹ ਜੋਰਜੱਟ ਹੈ ਜੀ। ਆਹ ਦੇਖੋ ਜੀ, ਦਿਖ ਰਹੀ ਹੈ ਤੁਹਾਨੂੰ, ਇਹ ਜੋਰਜੱਟ ਹੈ।
ਖੁਸ਼ਬੂ ਫॉर you. ਚੱਲ ਤੂੰ ਵੀਡੀਓ ਬਣਾ, ਅਸੀਂ ਖਾ ਕੇ ਕੰਮ ਨਿਬੇੜਦੇ।
ਆਹ ਜਿਹੜਾ ਪੀਸ ਹੈ ਜੀ ਜੋਰਜੱਟ ਦਾ, ਇਹ ਸਿਰਫ 150 ਦਾ ਮਿਲੂਗਾ ਸ਼ਰਟ ਦਾ ਜੀ, ਸਿਰਫ 150 ਦਾ। ਜਿਹੜਾ ਉਹ ਟੱਪ ਗਿਆ ਹਰਾ ਜਿਹਾ, ਉਹ ਵੀ 150 ਦਾ ਜੀ। ਇੱਕ ਆਹ ਪਿਆ ਜੀ ਆਪਣੇ ਕੋਲੇ ਬਾਰਡਰ ਵਾਲਾ, ਜੇ ਕਿਸੇ ਨੇ ਫਰੋਕ ਬਣਾਉਣੀ ਹੋਵੇ ਰਾਇਲ ਬਲੂ 'ਚ, ਸ਼ਰਟ ਵੀ ਬਣ ਜੂ, ਫਰੋਕ ਵੀ ਬਣ ਜੂ। ਇਹ ਬਾਰਡਰ ਉੱਪਰੋਂ ਨੀਲਾ ਜੀ, ਇਹ ਵੀ 150 ਰੁਪਏ ਦਾ ਪੀਸ ਹੈ ਜੀ। ਆਹ ਕਾਟਨ ਜੋਰਜੱਟ ਦਾ ਪੀਸ ਹੈ ਜੀ ਆਪਣੇ ਕੋਲੇ। ਆਹ ਦੇਖੋ ਜੀ, ਕਿੰਨਾ ਸੋਹਣਾ ਪੀਸ ਹੈ ਜੀ। ਦੇਖੋ, ਇੱਕ ਅੱਧਾ ਪੀਸ ਵਿੱਚੋਂ ਦਿਖਾਉਣ ਬੰਨੀਓ ਰਹਿ ਵੀ ਗਿਆ ਹੋਣਾ ਜੀ, ਕਿਉਂਕਿ ਮੈਂ ਇਕੱਠੇ ਉਦੋਂ ਦੀਪੂ ਵੀ ਆ ਗਿਆ ਜਦੋਂ ਵੀਡੀਓ ਸਟਾਰਟ ਕਰ ਲਈ।
ਅਰਬਿੰਦੋ ਹੋਰ ਪਾਣੀ
ਇਹ ਵੀ ਜੋਰਜੱਟ ਦਾ ਜੀ, ਸਿਰਫ 150 ਦਾ ਪੀਸ।
ਅਰਬਿੰਦੋ ਹੋਰ ਪਾਣੀ ਦੇ।
ਆਹ ਕੱਲੀ ਸ਼ਰਟ ਦਾ ਜੀ।
ਅੰਮੀ, ਹੁਣ ਵੀਡੀਓ ਰੋਕਦਾ ਮੈਂ?
ਹਾਂ। ਨਾ ਬਸ ਬਣ ਗਈ ਵੀਡੀਓ ਚ ਕੀ ਰਹਿ ਗਿਆ। ਕਾਟਨ ਜਾਰਜੱਟ ਜੀ, ਇਹ ਸ਼ਰਟ ਦਾ ਪੀਸ ਹੈ ਜੀ। ਆਹ ਦੇਖੋ, ਬਹੁਤ ਵਧੀਆ ਸੌਫਟ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਈਆਂ। ਕੋਈ ਵੀ ਇਹਦੇ ਵਿੱਚ ਐ ਨਹੀਂ ਹੈਗਾ ਗਾ ਵੀ ਤੁਹਾਨੂੰ ਪਾਉਣ ਵੇਲੇ ਕੋਈ ਐ ਜੇ ਲੱਗੂਗਾ ਵੀ ਨਾ ਜੀ ਆਹ ਲੰਘ ਗਿਆ। ਦੇਖੋ, ਆਹ ਦੇਖੋ ਜੀ, ਸਿਰਫ 150 ਦੀਆਂ ਇਹ ਜਾਰਜੱਟ ਦੀਆਂ ਸ਼ਰਟਾਂ ਜੀ, ਬਹੁਤ ਵਧੀਆ, ਸਿਰਫ ਤੇ ਸਿਰਫ 150 ਦੀਆਂ। ਸੋ ਵੀਡੀਓ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ। ਜਿਹੜੀ ਚੀਜ਼ ਤੁਸੀਂ ਲੈਣੀ ਹੈ ਜੀ, ਸਕਰੀਨਸ਼ਾਟ ਭੇਜੋ ਤੇ ਲਓ। ਸਾਡਾ ਆਨਲਾਈਨ ਕੰਮ ਹੈ ਜੀ ਸਾਰੇ ਕਿਤੇ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਜੀ। ਮੈਂ ਅਮਨਜੀਤ ਕੌਰ, ਮੋੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2।